ਅੱਜ ਇੰਨੀ ਬਰਸਾਤ ਹੋ ਰਹੀ ਆ, ਤੁਸੀਂ ਵੇਖ ਸਕਦੇ ਹੋ ਕਿ ਪਿੰਡ ਢਿਲਵਾਂ ਦੇ ਵਿੱਚ ਵੀ ਹੜ੍ਹਾਂ ਵਾਲੇ ਹਾਲਾਤ ਬਣੇ ਹੋਏ ਹਨ। ਪਰ ਇਹ ਹੜ੍ਹ ਦਾ ਪਾਣੀ ਨਹੀਂ ਜੀ, ਇਹ ਹੈਗਾ ਜੀ ਬਰਸਾਤ ਦਾ ਪਾਣੀ। ਤੁਸੀਂ ਇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਮੀਂਹ ਪੈ ਰਿਹਾ ਹੋਵੇਗਾ ਕਿ ਜਿੱਥੇ ਤਕਰੀਬਨ 2-2, 3-3 ਫੁੱਟ ਪਾਣੀ ਜਿਹੜਾ ਫਿਰਨੀਆਂ ਦੇ ਵਿੱਚ ਖੜ੍ਹਾ ਹੈ। ਤੇ ਵਾਹਿਗੁਰੂ ਕਿਰਪਾ ਰੱਖੇ, ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈ ਜੀ। ਤੇ ਪੂਰੇ ਪੰਜਾਬ ਦੇ ਵਿੱਚ, ਜਿੱਥੇ ਕਿ ਜਲੰਧਰ ਵੀ ਪੂਰਾ ਅੱਜ ਪਾਣੀ ਦੇ ਵਿੱਚ ਡੁੱਬਦਾ ਨਜ਼ਰ ਆ ਰਿਹਾ। ਜਿਹੜੀਆਂ ਖਬਰਾਂ ਆ ਰਹੀਆਂ ਹਨ ਕਿ ਇਹੀ ਹੈ ਕਿ ਆਪਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ। ਇਹ ਆ ਜੀ ਗਲੀ ਸੰਤ ਪ੍ਰਤਾਪ ਸਿੰਘ ਸਟੇਡੀਅਮ ਨੂੰ ਜਾਂਦੀ ਜਿਹੜੀ ਗੁਰਦੁਆਰਾ ਸਾਹਿਬ ਨੂੰ, ਜਿੱਥੇ ਕਿ ਪਿੰਡ ਵਾਲੇ ਪਾਸੇ ਮੀਂਹਾਂ ਦਾ ਪਾਣੀ ਤੇ ਉੱਥੇ ਹੀ ਮੰਡ ਖੇਤਰ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਬੜੇ ਪੱਧਰ ਤੇ ਜ਼ੋਰ ਦੇ ਨਾਲ ਵਧਿਆ ਸੀ। ਤੇ ਭਾਈ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹੀ ਹੈ ਕਿ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਆ ਜੀ, ਜਿੱਥੇ ਤੁਸੀਂ ਵੇਖਿਆ ਕਿ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮੀਂਹਾਂ ਦਾ ਪਾ ਸਕਦੇ ਹੋ ਕਿ ਮੰਡ ਖੇਤਰ ਦੇ ਵਿੱਚ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਵੀ ਜਿਹੜਾ ਮੀਂਹ ਲਗਾਤਾਰ ਪੈ ਰਿਹਾ ਤੇ ਉਸ ਦੇ ਨਾਲ ਵੱਧ ਰਿਹਾ। ਤੇ ਹਰ ਕੋਈ ਇਹ ਹੈ ਜੀ ਆਪਣੇ।